ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਜਿੰਨੇ ਵੀ ਕਿਸਾਨ ਵੀਰ ਇਸ ਵੀਡੀਓ ਨੂੰ ਦੇਖਣਗੇ ਤੇ ਤੁਸੀਂ ਕਮੈਂਟ ਜ਼ਰੂਰ ਕਰਿਓ, ਤੇ ਕਮੈਂਟਾਂ ਦੇ ਵਿੱਚ ਜਾਣਕਾਰੀ ਮੈਨੂੰ ਵੀ ਚਾਹੀਦੀ ਹੈ ਤੇ ਹੋਰ ਭਰਾਵਾਂ ਨੂੰ ਵੀ ਇਹਦੇ ਨਾਲ ਜਿਹੜੀ ਜਾਣਕਾਰੀ ਮਿਲੂਗੀ। ਜਿਹੜਾ ਆਪਣਾ ਇਹ ਲਸਣ ਹੁੰਦਾ ਬਈ, ਆਪਾਂ ਬਾਜ਼ਾਰਾਂ ਦੇ ਵਿੱਚੋਂ ਆਪਾਂ ਨੂੰ ਮਿਲਦਾ, ਤੇ ਇਹ ਲਸਣ ਜਿਹੜਾ ਇੱਕ ਗੱਠੀ ਹੁੰਦਾ ਵੀ, ਇੱਕ ਗੱਠੀ ਵਾਲਾ ਕਹਿੰਦੇ ਹੁੰਦੇ ਇਹਨੂੰ। ਤੇ ਬਈ ਇਹ ਲਸਣ ਤੁਸੀਂ ਇਹ ਲਾ ਲਓ ਵੀ ਜਦੋਂ ਆਪਣੇ ਲਸਣਾਂ ਦਾ ਟਾਈਮ ਹੁੰਦਾ, ਆਪਾਂ ਲਾਉਂਦੇ ਹਾਂ, ਬਰਸੀਨ ਬੀਜਦੇ ਹਾਂ ਜਦੋਂ, ਉਦੋਂ ਉਦੋਂ ਦਾ ਇਹ ਲਸਣ ਲੱਗਿਆ ਹੋਇਆ। ਅੱਜ ਚਾਰ ਪੰਜ ਅਪ੍ਰੈਲ ਹੋ ਗਈ, ਤੇ ਅਪ੍ਰੈਲ ਨਹੀਂ ਸੌਰੀ, ਚਾਰ ਪੰਜ ਤਰੀਕ ਹੋ ਗਈ, ਤੇ ਸਾਰੀ ਅਪ੍ਰੈਲ ਲੰਘ ਗਈ। ਤੇ ਇਹ ਦੇਖੋ ਤੁਸੀਂ ਲਸਣ ਅੱਜ ਪੱਟਿਆ ਤੇ ਬਿਲਕੁਲ ਛੋਟੀ ਛੋਟੀ ਗੱਠੀ ਹੈ, ਦੇਖਿਓ ਇਸ ਤਰ੍ਹਾਂ ਦੀ ਛੋਟੀ ਛੋਟੀ ਗੱਠੀ ਆ। ਤੇ ਤੁਸੀਂ ਇੱਕ ਗੱਠਾ ਦੇਖੋ ਆਹ ਕਿੰਨਾ ਵਧੀਆ ਹੋਇਆ ਹੈ, ਬਹੁਤ ਅੰਤਰ ਹੈ ਇਹਦੇ ਵਿੱਚ। ਦੇਖੋ ਬਈ ਇੱਕ ਦਿਨ ਇਹ ਚੀਜ਼ ਲੱਗੀ ਹੋਈ ਆ। ਤੇ ਬਾਕੀ ਹੋਰ ਇੱਕ ਖਾਸ ਗੱਲ ਆ, ਇਹ ਲਾਇਆ ਵੀ ਬਈ ਵੱਟ ਤੇ ਹੋਇਆ ਦੀ, ਵੱਟ ਤੇ ਕਹਿ ਦਿੰਦੇ ਆ ਵੀ ਵੱਟ ਤੇ ਕੋਈ ਵੀ ਚੀਜ਼ ਲੱਗੀ ਹੋਈ ਵਧੀਆ ਹੁੰਦੀ ਆ। ਤੇ ਜਿੰਨੀ ਵੀ ਖੇਚਲਾ, ਜਿੰਨਾ ਰੇਹ ਪੱਤ ਉਹਦੇ ਵਿੱਚ ਪਾਇਆ, ਇਹਦੇ ਵਿੱਚ ਵੀ ਉਨੀ ਪਾਇਆ, ਗੁੱਡ ਗੜਈਆ ਸਾਰਾ ਕੁਝ ਉਨੀ ਹੋਇਆ। ਪਰ ਬਈ ਇਹ ਆਪਣੇ ਉਰੇ ਕਿਉਂ ਕਾਮਯਾਬ ਨਹੀਂ ਹੈਗਾ, ਤੇ ਇਹਨੂੰ ਦੇਖ ਕੇ ਲੱਗਦਾ ਵੀ ਆਹ ਕਾਮਯਾਬ ਕਿਉਂ ਹੋ ਗਿਆ। ਤੇ ਤੁਸੀਂ ਜ਼ਰੂਰ ਇਹ ਕਨਫਿਊਜ਼ਨ ਆ ਜਿਹੜੀ ਦੂਰ ਕਰਿਓ। ਜੇ ਕਿਸੇ ਭਰਾ ਨੇ ਇਹ ਲਸਣ ਲਾਇਆ ਤੇ ਵਧੀਆ ਕਾਮਯਾਬ ਇਹੋ ਜਿਹਾ ਹੋਇਆ, ਤੇ ਉਹਦੇ ਵਿੱਚ ਕੀ ਪਾਇਆ, ਕੀ ਤਰੀਕਾ ਲਾਉਣ ਦਾ, ਤਾਂ ਜ਼ਰੂਰ ਤੁਸੀਂ ਹੋਰ ਕਿਸਾਨਾਂ ਨੂੰ ਵੀ ਜਿਹੜੀ ਉਹ ਜਾਣਕਾਰੀ ਕਮੈਂਟ ਕਰਕੇ ਜ਼ਰੂਰ ਦਿਓ। ਤੇ ਬਸ ਇਸੇ ਕਰਕੇ ਬਈ ਆਪਾਂ ਨੇ ਵੀਡੀਓ ਬਣਾਉਣ ਦਾ ਮਕਸਦ ਜਿਹੜਾ ਇਹੀ ਹੈ ਵੀ ਜਦੋਂ ਸਾਰਾ ਅਪ੍ਰੈਲ ਦਾ ਮਹੀਨਾ ਵੀ ਬੀਤ ਗਿਆ, ਅੱਜ ਚਾਰ ਪੰਜ ਤਰੀਕ ਹੋ ਗਈ, ਤੇ ਵੀ ਤੁਸੀਂ ਇਹ ਗੰਢੇ ਦੇਖ ਲਓ ਵੀ ਉੱਡੇ ਉੱਡੇ ਕੀ ਨੇ। ਬਸ ਇਹੀ ਕਹਿਣਾ ਚਾਹੁੰਦੇ ਬਈ ਕਮੈਂਟ ਜ਼ਰੂਰ ਕਰਿਓ ਤੁਸੀਂ ਸਾਰੇ ਭਰਾ। ਧੰਨਵਾਦ ਸਾਰੇ ਵੀਰਾਂ ਦਾ ਜਿੰਨੇ ਵੀ ਵੀਰ ਇਸ ਵੀਡੀਓ ਨੂੰ ਵੇਖ ਰਹੇ ਆ, ਤੇ ਆਪਣੇ ਪੇਜ ਨੂੰ ਫੋਲੋ ਤੁਸੀਂ ਜ਼ਰੂਰ ਕਰਿਓ ਆਪਣੇ ਪੇਜ ਦੇ ਉੱਤੇ ਚੰਗੀਆਂ ਚੰਗੀਆਂ ਵੀਡੀਓ ਵੇਖਣ ਦੇ ਲਈ, ਕਿਉਂਕਿ ਸਾਰੀਆਂ ਵੀਡੀਓ ਜਿਹੜੀਆਂ ਉਹ ਸੱਭਿਆਚਾਰਕ ਹੁੰਦੀਆਂ, ਕੋਈ ਇੱਦਾਂ ਦੀ ਵੀਡੀਓ ਆਪਾਂ ਨਹੀਂ ਪਾਉਂਦੇ ਜਿਹੜੇ ਪਰਿਵਾਰ ਦੇ ਵਿੱਚ ਬਹਿ ਕੇ ਨਾ ਦੇਖੀ ਜਾਂਦੀ ਹੋਵੇ। ਤੇ ਤੁਸੀਂ ਜ਼ਰੂਰ ਕਮੈਂਟ ਕਰਿਓ। ਧੰਨਵਾਦ।